ਸਵਾਗਤ ਆ ਤੁਹਾਡਾ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ E-bike ਦੀ ਬੈਟਰੀ ਦੇ ਉੱਪਰ। ਇਹਦੇ ਵਿੱਚ ਕਿਹੜੀ ਬੈਟਰੀ ਆਪਾਂ ਨੂੰ ਬੈਸਟ ਆ ਗਈ, ਇਹਦੇ ਉੱਪਰ ਗੱਲ ਕਰਾਂਗੇ ਤੇ ਕਿਹੜੇ ਕਿਹੜੇ ਪਾਵਰ ਦੀਆਂ ਬੈਟਰੀਆਂ ਆਉਂਦੀਆਂ ਹਨ, ਇਹਦੇ ਬਾਰੇ ਦੱਸਾਂਗੇ। ਕੋਈ ਵੀ ਦੋਸਤ ਮਿੱਤਰ ਸਕੂਟਰੀ ਲੈਣਾ ਚਾਹੁੰਦਾ ਗਾ ਜਾਂ ਕੋਈ ਚਲਾ ਰਿਹਾ ਗਾ, ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ। ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ। ਇਸ ਦੇ ਉੱਪਰ ਆਪਾਂ ਹੋਰ ਵੀ ਬਹੁਤ ਵੀਡੀਓ ਪਾਉਂਦੇ ਰਹਾਂਗੇ ਤੇ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਹੁਣ ਆਪਾਂ ਜੇ ਗੱਲ ਕਰੀਏ ਇਸ ਬੈਟਰੀਆਂ ਦੀ, ਇਹ ਬੈਟਰੀਆਂ ਲੈਡ ਐਸਿਡ ਬੈਟਰੀਆਂ ਆਉਂਦੀਆਂ ਨੇ ਜਿਹੜੀਆਂ ਸਕੂਟਰੀ ਦੇ ਵਿੱਚ ਧਰੀਆਂ ਜਾਂਦੀਆਂ ਨੇਗੀਆਂ। ਇਹ ਚਾਰ ਧਰੀਆਂ ਜਾਂਦੀਆਂ, ਪੰਜ ਜਾਂ ਛੇ, ਇਹ ਲੈਡ ਐਸਿਡ ਬੈਟਰੀਆਂ ਕਹਿੰਦੇ ਆ। ਜਿਹੜੀ ਇੱਕ ਸਿੰਗਲ ਬੈਟਰੀ ਆਉਂਦੀ ਆ, ਚਾਹੇ ਉਹ 48 ਜਾਂ 60 ਦੀ ਆਉਂਦੀ ਆ, ਉਹ ਲੀਥੀਅਮ ਬੈਟਰੀ ਆਉਂਦੀ ਹੈਗੀ, ਉਹ ਜ਼ਿਆਦਾ ਮਹਿੰਗੀ ਹੁੰਦੀ ਹੈਗੀ। ਪਰ ਆਪਣੀ ਜਿਹੜੀਆਂ ਜ਼ਿਆਦਾ ਸਕੂਟਰੀਆਂ ਚੱਲਦੀਆਂ ਨੇਗੀਆਂ, ਉਹ ਲੈਡ ਐਸਿਡ ਬੈਟਰੀ ਵਾਲੀਆਂ ਹੀ ਚੱਲਦੀਆਂ ਨੇਗੀਆਂ। ਆਪਾਂ ਜਿਹੜੀ ਅੱਜ ਗੱਲ ਕਰਾਂਗੇ ਲੈਡ ਐਸਿਡ ਬੈਟਰੀ ਦੇ ਉੱਪਰ। ਜੇ ਆਪਾਂ ਇਹਦੀ ਗਾਰੰਟੀ ਵਾਰੰਟੀ ਦੀ ਗੱਲ ਕਰੀਏ, ਤਕਰੀਬਨ ਸਾਰੀਆਂ ਹੀ ਬੈਟਰੀਆਂ ਇਹ ਗਾਰੰਟੀ 'ਚ ਆਉਂਦੀਆਂ ਨੇਗੀਆਂ ਅਤੇ ਇੱਕ ਸਾਲ ਦੀ ਇਹਦੀ ਗਾਰੰਟੀ ਹੈਗੀ। ਜੇ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਚਲਾਉਂਦੇ ਰਹਾਂਗੇ, ਟਾਈਮ ਟੂ ਟਾਈਮ ਇਹਦੀ ਸਰਵਿਸ ਕਰਦੇ ਰਹਾਂਗੇ, ਤਾਂ ਇਹ ਤਕਰੀਬਨ 3 ਕੁ ਸਾਲ ਕੱਢ ਜਾਂਦੀਆਂ ਨੇਗੀਆਂ। ਸਰਵਿਸ ਇਹਦੀ ਇਹੀ ਹੈ ਬਸ, ਇਹਨੂੰ ਆਪਾਂ ਮਹੀਨੇ ਡੇਢ ਮਹੀਨੇ ਬਾਅਦ ਆਪਣੀ ਚਲਾਈ ਦੇ ਮੁਤਾਬਕ ਜਿਹੜੀਆਂ ਬੈਟਰੀਆਂ ਜਿਵੇਂ ਆਪਾਂ ਆਹ ਜੋੜੀਆਂ ਵੀਆਂ ਨੇ ਇੱਕ ਦੂਜੀ ਦੇ ਨਾਲ, ਬਸ ਇਹਨੂੰ ਡਿਸਕਨੈਕਟ ਕਰ ਦਿਓ, ਸਾਰੀਆਂ ਬੈਟਰੀਆਂ ਨੂੰ ਡਿਸਕਨੈਕਟ ਕਰ ਦਿਓ। ਬਿਹਤਰ ਇਹ ਆ ਵੀ ਜਿਹੜੀ ਇਹਦੀ ਪੋਜੀਸ਼ਨ ਆ ਗਈ ਬੈਟਰੀਆਂ ਦੀ ਬਦਲ ਕੇ, ਜਿਵੇਂ ਥੱਲੇ ਵਾਲੀਆਂ ਉੱਪਰ ਕਰਕੇ ਜਾਂ ਉੱਪਰਲੀਆਂ ਥੱਲੇ ਕਰਕੇ, ਇਸ ਤਰ੍ਹਾਂ ਬਦਲ ਕੇ ਪਾ ਦਿਓ ਤਾਂ ਸਾਰਿਆਂ ਨਾਲੋਂ ਬੈਸਟ ਆ ਗਈਆਂ। ਇਹ ਸਮਾਂ ਥੋੜ੍ਹੇ ਜਿਹੇ ਲੰਮੇ ਸਮੇਂ ਤੱਕ ਕੱਢ ਜਾਂਦੀਆਂ। ਬਾਕੀ ਇਹ ਬੈਟਰੀਆਂ ਨੂੰ ਜਮਾਂ ਡਾਊਨ ਨਾ ਕਰੋ, ਤਕਰੀਬਨ 20% ਤੱਕ ਜਦੋਂ ਪੂਰੀ ਡਾਊਨ ਨਾ ਕਰੋ ਬੈਟਰੀ, ਜਦੋਂ 20% ਤੱਕ ਆ ਜਾਂਦੀ ਆ ਬੈਟਰੀ, ਇਹਨੂੰ ਚਾਰਜ ਲਾ ਦਿਓ। ਤਾਂ ਇਸ ਦੇ ਨਾਲ ਜਿਹੜੀਆਂ ਬੈਟਰੀਆਂ ਦੀ ਲਾਈਫ ਆ ਗਈ, ਲੰਮਾ ਸਮੇਂ ਤੱਕ ਕੱਢ ਜਾਂਦੀ ਹੈਗੀ। ਅਤੇ ਜਿਸ ਤਰ੍ਹਾਂ ਆਹ ਕਨੈਕਟਰ ਕਸੇ ਵੀ ਹੈਗੇ, ਤੁਸੀਂ ਇਸ ਤਰ੍ਹਾਂ ਕਨੈਕਟਰ ਖੋਲ੍ਹ ਕੇ ਬੈਟਰੀਆਂ ਡਿਸਕਨੈਕਟ ਕਰਕੇ ਤੁਸੀਂ ਦੁਬਾਰਾ ਇਹਨੂੰ ਜਦੋਂ ਕਨੈਕਟ ਕਰੋਗੇ ਤਾਂ ਜਿਹੜੀ ਬੈਟਰੀ ਦਾ ਪਾਵਰ ਹੈਗੀ ਉਹ ਵੱਧ ਜਾਂਦੀ ਹੈਗੀ ਅਤੇ ਬੈਟਰੀ ਦੀ ਜਿਹੜੀ ਲਾਈਫ ਹੈਗੀ ਉਹ ਵੀ ਵੱਧ ਜਾਂਦੀ ਹੈਗੀ। ਬਾਕੀ ਅੱਜ ਆਪਾਂ ਗੱਲ ਕਰਾਂਗੇ, ਮੇਨ ਟੋਪਿਕ ਹੈਗਾ ਆਪਣਾ ਵੀ ਕਿੰਨੇ ਪ੍ਰਕਾਰ ਦੀਆਂ ਬੈਟਰੀਆਂ ਆਉਂਦੀਆਂ ਹਨ, ਕਿਹੜੀ ਆਪਣੇ ਲਈ ਬੈਸਟ ਹੈਗੀ ਬੈਟਰੀ ਜਿਹੜੀ ਆਪਾਂ ਇਹਦੇ ਵਿੱਚ ਰੱਖ ਕੇ ਚਲਾ ਸਕੀਏ, ਵਧੀਆ ਪਿਕਅਪ ਲੈ ਸਕੀਏ ਅਤੇ ਆਪਾਂ ਵਧੀਆ ਐਵਰੇਜ ਲੈ ਸਕੀਏ।
ਇਹਦੇ ਵਿੱਚ ਅਲੱਗ-ਅਲੱਗ ਅੰਪੇਅਰ ਦੀਆਂ ਬੈਟਰੀਆਂ ਆਉਂਦੀਆਂ, ਵੱਧ ਘੱਟ ਅੰਪੇਅਰ ਦੀਆਂ। ਜਿਹੜਾ ਵੋਲਟੇਜ ਆ ਉਹ ਸੇਮ ਆਉਂਦੀ ਹੈਗਾ 12 ਵੋਲਟ, ਅਤੇ ਜਿਹੜਾ ਇਹਦਾ ਅੰਪੇਅਰ ਹੈਗਾ ਉਹ 28 ਅੰਪੇਅਰ ਤੋਂ ਬੈਟਰੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਹੁਣ ਤੁਹਾਨੂੰ ਇਹਦੇ ਵਿੱਚ ਬੈਟਰੀਆਂ ਦਿਖਾਵਾਂਗੇ ਆਪਾਂ ਅਤੇ ਅੰਪੇਅਰ ਇਹਦਾ ਕਿੱਥੇ ਲਿਖਿਆ ਵਾ ਗਾ ਅਤੇ ਕਿਵੇਂ ਤੁਸੀਂ ਚੈੱਕ ਕਰ ਸਕਦੇ ਹੋ।
ਦੋਸਤੋ, ਜਿਵੇਂ ਵੀ ਆਪਾਂ E-bike ਸਕੂਟਰੀ ਦੀ ਬੈਟਰੀਆਂ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਇਹਦੇ ਵਿੱਚ ਅਲੱਗ-ਅਲੱਗ ਅੰਪੇਅਰ ਦੀਆਂ ਬੈਟਰੀਆਂ ਮਿਲਣਗੀਆਂ। ਤਕਰੀਬਨ ਜਿਹੜਾ ਵੋਲਟੇਜ ਹੁੰਦਾ ਸੇਮ ਹੀ ਹੁੰਦਾ ਗਾ 12 ਵੋਲਟ, ਅਤੇ ਜਿਹੜੀ ਆਪਣੀ ਅੰਪੇਅਰ ਹੁੰਦੀ ਹੈ ਇਹਦੇ 'ਚ ਵੱਧ ਘੱਟ ਮਿਲੂਗੀ ਤੁਹਾਨੂੰ। ਜਿਵੇਂ ਅੰਪੇਅਰ ਦਾ ਫਰਕ ਪੈਂਦਾ ਗਾ, ਉਵੇਂ ਹੀ ਬੈਟਰੀ ਦੇ ਰੇਟ ਦਾ ਫਰਕ ਪੈਂਦਾ ਗਾ। ਹੁਣ ਮੇਰੇ ਕੋਲ ਜਿਹੜੀਆਂ ਆਹ ਬੈਟਰੀਆਂ ਨੇ, ਇਹ ਅਲੱਗ-ਅਲੱਗ ਕੰਪਨੀ ਦੀਆਂ ਬੈਟਰੀਆਂ ਨੇਗੀਆਂ, ਅਲੱਗ-ਅਲੱਗ ਅੰਪੇਅਰ ਦੀਆਂ ਬੈਟਰੀਆਂ ਨੇਗੀਆਂ। ਅਤੇ ਹੁਣ ਆਪਾਂ ਪਹਿਲੀ ਬੈਟਰੀ 'ਤੇ ਆਪਾਂ ਨਿਗਾਹ ਮਾਰੀਏ ਤਾਂ ਜਿਹੜੀ ਇਹ ਬੈਟਰੀ ਹੈਗੀ ਆਪਣੇ ਕੋਲੇ 12 ਵੋਲਟ 30 ਅੰਪੇਅਰ ਦੀ ਬੈਟਰੀ ਹੈ। ਅਤੇ ਇਸ ਤੋਂ ਬਾਅਦ ਜਿਹੜੀ ਆਹ ਬੈਟਰੀ ਆਪਣੇ ਕੋਲੇ 12 ਵੋਲਟ 32 ਅੰਪੇਅਰ ਦੀ ਬੈਟਰੀ ਹੈਗੀ। ਅਤੇ ਇਹ ਤੋਂ ਆਪਾਂ ਨਿਗਾਹ ਮਾਰੀਏ, ਅਗਲੀ ਬੈਟਰੀ 'ਤੇ ਆਈਏ ਤਾਂ ਜਿਹੜੀ ਆਹ ਬੈਟਰੀ ਆਪਣੇ ਕੋਲੇ 12 ਵੋਲਟ ਇਹ ਹੈਗੀ ਜੀ 33 ਅੰਪੇਅਰ ਦੀ ਬੈਟਰੀ ਆ। ਅਤੇ ਇਸ ਤੋਂ ਬਾਅਦ ਆਪਾਂ ਆਹ ਬੈਟਰੀ ਦੀ ਨਿਗਾਹ ਮਾਰੀਏ ਤਾਂ ਇਹ 12 ਵੋਲਟ 34 ਅੰਪੇਅਰ ਦੀ ਬੈਟਰੀ ਹੈ। ਇਸ ਤਰ੍ਹਾਂ ਜਿਵੇਂ ਵੀ ਆਪਾਂ ਕੋਈ ਵੀ ਈ ਸਕੂਟਰ ਖਰੀਦਦੇ ਹਾਂ ਤਾਂ ਉਹਦੇ ਵਿੱਚ ਅਲੱਗ-ਅਲੱਗ ਅੰਪੇਅਰ ਦੀਆਂ ਬੈਟਰੀਆਂ ਆਪਾਂ ਨੂੰ ਪਾ ਕੇ ਦਿੰਦੇ ਹੈਗੇ। ਤਾਂ ਕੋਸ਼ਿਸ਼ ਕਰੋ ਵੀ 34 ਅੰਪੇਅਰ ਜਾਂ 32 ਅੰਪੇਅਰ ਦੀਆਂ ਹੀ ਬੈਟਰੀਆਂ ਪਵਾਓ। ਇਹਦੇ ਵਿੱਚ ਕੰਪਨੀਆਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇਗੀਆਂ, ਅਲੱਗ-ਅਲੱਗ ਕੰਪਨੀਆਂ ਦੀਆਂ ਆਉਂਦੀਆਂ ਨੇਗੀਆਂ, ਅਤੇ ਵਧੀਆ ਕੰਪਨੀ ਦੀ ਬੈਟਰੀ ਪਵਾਓ। ਆਪਾਂ ਇੱਥੇ ਕਿਸੇ ਵੀ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ ਹੈਗੇ, ਜਿਹੜੀਆਂ ਆਪਣੇ ਸਾਹਮਣੇ ਪਈਆਂ ਨੇਗੀਆਂ। ਹੋਰ ਵੀ ਬਹੁਤ ਕੰਪਨੀਆਂ ਦੀਆਂ ਆਉਂਦੀਆਂ ਨੇਗੀਆਂ, ਜਿਵੇਂ ਹੁਣ ਆਹ ਆਉਂਦੀ ਆ, 18 ਮਹੀਨਿਆਂ ਦੀ ਵਾਰੰਟੀ ਹੈਗੀ, ਇਹ 'ਤੇ ਲਿਖਿਆ ਵਾ ਬੈਟਰੀ 'ਤੇ। ਅਤੇ ਵੈਸੇ ਸਾਰੀਆਂ ਹੀ ਬੈਟਰੀਆਂ ਹੀ ਗਾਰੰਟੀ 'ਚ ਆਉਂਦੀਆਂ ਨੇਗੀਆਂ ਤਕਰੀਬਨ।
ਜਿਵੇਂ ਹੀ ਆਹ ਬੈਟਰੀ ਆਪਣੇ ਕੋਲੇ 12 ਵੋਲਟ 45 ਅੰਪੇਅਰ ਦੀ, ਜਿਵੇਂ ਹੀ ਬੈਟਰੀਆਂ ਦਾ ਅੰਪੇਅਰ ਵੱਧਦਾ ਜਾਂਦਾ ਅਤੇ ਬੈਟਰੀਆਂ ਦਾ ਜਿਹੜਾ ਰੇਟ ਹੈਗਾ ਵੱਧਦਾ ਜਾਂਦਾ ਹੈਗਾ, ਮਾਈਲੇਜ ਵੀ।
ਹੁਣ ਜਿਵੇਂ ਹੀ ਆਪਾਂ ਆਹ 45 ਅੰਪੇਅਰ ਦੀ ਬੈਟਰੀ ਦਾ ਆਪਾਂ 28 ਅੰਪੇਅਰ ਦੀ ਬੈਟਰੀ ਨਾਲ ਕੰਪੇਅਰ ਕਰੀਏ ਤਾਂ 4-5 ਕਿਲੋਮੀਟਰ ਮਗਰ ਇੱਕ ਬੈਟਰੀ ਮਗਰ ਫਰਕ ਪੈ ਜਾਂਦਾ। ਜੇਕਰ ਆਪਾਂ 5 ਬੈਟਰੀਆਂ ਰੱਖ ਕੇ ਚਲਾਉਣੇ ਹੈਗੇ 28 ਅੰਪੇਅਰ, ਤਾਂ ਜਿਹੜੀ ਇਹ 45 ਅੰਪੇਅਰ ਦੀ ਬੈਟਰੀ ਆ ਤਾਂ ਆਪਾਂ ਨੂੰ ਘੱਟੋ ਘੱਟ 25-30 ਕਿਲੋਮੀਟਰ ਦਾ ਜ਼ਿਆਦਾ ਮਾਈਲੇਜ ਦਊ।